ਸਾਢੇ ਬਵੰਜਾ ਲੱਖ ਰੁਪਏ।
ਚਾਲੀ ਪੰਤਾਲੀ ਲੱਖ ਰੁਪਏ ਜਿਹੜਾ।
ਵੀਹ ਲੱਖ ਰੁਪਏ ਹੈਗਾ ਜੀ। ਦਸ ਲੱਖ ਰੁਪਏ ਗਿਆ।
ਗਿਆਰਾਂ ਲੱਖ ਰੁਪਏ।
ਸਾਡਾ ਸੱਤ ਲੱਖ ਹੈ ਜੀ।
ਸੱਤ ਲੱਖ ਹੈ।
ਪੰਜ ਲੱਖ ਬਾਈ ਜੀ।
ਇੱਕ ਲੱਖ ਦਸ ਹਜ਼ਾਰ। ਪਚਾਨਵੇਂ ਹਜ਼ਾਰ।
ਕਿਸੇ ਕਿਸਾਨ ਨੇ ਬੀਰਬਲ ਦਾਸ ਦੇ ਫਸਲ ਵੇਚੀ ਹੈ, ਪੈਸੇ ਸਾਥੋਂ ਲਏ। ਇਹ ਕੋਈ ਮਸਲਾ ਨਹੀਂ, ਨਾ ਤਾਂ ਬੀਰਬਲ ਦਾਸ ਨੇ ਕੋਈ ਕਲੋਨੀ ਕੱਟੀ ਹੈ ਜੀ, ਨਾ ਕੋਈ ਕਿਸਾਨਾਂ ਤੋਂ ਪੈਸੇ ਲਏ। ਕਿਸਾਨ ਆਪਣਾ ਕੋਈ ਐਫੀਡੈਵਿਟ, ਕੋਈ ਬੈਂਕ ਐਂਟਰੀ, ਬੀਰਬਲ ਨੂੰ ਪੈਸੇ ਦਿੱਤੇ ਹੈ ਤਾਂ ਅਸੀਂ ਉਹ ਪੈਸੇ ਅੱਜ ਵੀ ਦੇਣ ਨੂੰ ਤਿਆਰ ਹਾਂ, ਅਸੀਂ ਦਵਾਵਾਂਗੇ। ਕੋਈ ਸਬੂਤ ਦੇਣ ਸਾਨੂੰ।
ਪੁਲਿਸ ਪ੍ਰਸ਼ਾਸਨ ਨੇ ਧਰਨੇ ਦੇ ਦਬਾਅ ਦੇ ਵਿੱਚ ਆ ਕੇ ਮੇਰੇ ਪਤੀ ਤੇ ਐਫ ਆਈ ਆਰ ਕੀਤੀ ਹੈ। ਨਾ ਪੁਲਿਸ ਪ੍ਰਸ਼ਾਸਨ ਨੇ ਸਾਡੇ ਤੋਂ ਕੋਈ ਇਨਕੁਆਇਰੀ ਕੀਤੀ ਹੈ ਕਿ ਤੁਸੀਂ ਪੈਸੇ ਲਏ ਹੈ, ਦਿੱਤੇ ਹੈ ਜਾਂ ਨਹੀਂ। ਸਾਡਾ ਇੱਥੇ ਮੰਦਿਰ ਹੈਗਾ ਬਜਰੰਗਬਲੀ ਜੀ ਦਾ, ਉਹ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ। ਅਸੀਂ ਸਾਰਾ ਟੱਬਰ ਉੱਥੇ ਚੜ੍ਹਨ ਨੂੰ ਤਿਆਰ ਹਾਂ, ਸਹੁੰ ਖਾਣ ਨੂੰ ਤਿਆਰ ਹਾਂਗੇ। ਤੇ ਜੇ ਉਹਨਾਂ ਜ਼ਿਮੀਂਦਾਰਾਂ ਨੇ ਸੱਚ ਬੋਲਦੇ ਆ, ਉਹ ਚੜ੍ਹ ਜਾਣ ਆਪਦੇ ਗੁਰਦੁਆਰੇ ਜਾਂ ਮੰਦਿਰ ਜਿਸ ਨੂੰ ਵੀ ਉਹ ਮੰਨਦੇ ਆ।
ਕਿਸਾਨਾਂ ਤੋਂ ਵੀ ਅਸੀਂ ਪੁੱਛਿਆ ਵੀ ਜੇ ਤੁਸੀਂ ਸਾਨੂੰ ਦੱਸੋ, ਜੇ ਤੁਸੀਂ ਬੀਰਬਲ ਦਾਸ ਨੂੰ ਪੈਸੇ ਦਿੱਤੇ, ਅਸੀਂ ਤੁਹਾਨੂੰ ਥਾਣੇ 'ਚੋਂ ਬਾਹਰ ਨਹੀਂ ਨਿਕਲਦੇ, ਪੈਸੇ ਦਵਾ ਕੇ ਘਰ ਨੂੰ ਜਾਓ। ਉੱਥੇ ਕਿਸਾਨਾਂ ਨੇ ਸ਼ਰੇਆਮ ਪੁਲਿਸ ਦੀ ਹਾਜ਼ਰੀ 'ਚ ਇਹ ਗੱਲ ਕਹੀ ਹੈ ਵੀ ਅਸੀਂ ਬੀਰਬਲ ਦਾਸ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਪੈਸੇ ਜਸਪਾਲ ਸਿੰਘ ਨੂੰ ਦਿੱਤੇ।
ਰਕਮ ਕਾਫੀ ਵੱਡੀਆਂ ਵੀ ਬੋਲ ਰਹੇ ਆ, ਤੁਹਾਨੂੰ ਕੀ ਲੱਗਦਾ ਵੀ ਸਾਰਾ ਕਿਉਂ ਕਿਹਾ ਜਾ ਰਿਹਾ ਹੈ?
ਇਹ ਜੀ ਉਹਨਾਂ ਨੇ ਰਕਮ ਦਿੱਤੀ ਹੋਊਗੀ, ਪਰ ਜੱਸੇ ਨੂੰ ਦਿੱਤੀ ਹੈ, ਸਾਨੂੰ ਕੁਛ ਨਹੀਂ ਆਇਆ ਹੈਗਾ। ਸਾਡਾ ਆਪਦੇ ਜ਼ਿਮੀਂਦਾਰਾਂ ਨਾਲ ਲੈਣ ਦੇਣ ਹੈ, ਉਹਦਾ ਆਪਦੇ ਜ਼ਿਮੀਂਦਾਰਾਂ ਨਾਲ।
ਕੰਮ ਸੀਗਾ ਸਾਂਝਾ, ਇਸ ਕਰਕੇ ਰੌਲਾ ਪਿਆ ਜਾਂਦਾ।
ਸਾਰਾ ਕੰਮ ਨਹੀਂ ਸਾਂਝਾ ਸੀ ਜੀ ਸਾਡਾ, ਪੈਸਟੀਸਾਈਡ ਦਾ ਸੀ ਸਿਰਫ, ਉਹਦੇ ਵਿੱਚ ਇੰਨੀ ਇਨਵੈਸਟਮੈਂਟ ਨਹੀਂ ਹੁੰਦੀ ਕਿ ਕਰੋੜਾਂ ਰੁਪਏ ਪਾਏ ਜਾਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਅਸੀਂ ਹੁਣ ਇਸ ਸਮੇਂ ਹੈਗੇ ਆ ਮੌੜ ਮੰਡੀ ਸ਼ਹਿਰ ਆ ਜੋ ਮੌੜ ਮੰਡੀ 'ਚ ਕੀ ਹੈ ਵੀ ਇੱਕ ਧਰਨਾ ਲੱਗਦਾ ਹੈ, ਕਿਸਾਨ ਤੇ ਲੋਕ ਥਾਣੇ ਅੱਗੇ ਬੈਠਦੇ ਆ। ਕੁਝ ਸਮਾਂ ਪਹਿਲਾਂ ਉਹਨਾਂ ਦਾ ਕਹਿਣਾ ਵੀ ਬੀਰਬਲ ਦਾਸ ਤੇ ਜਸਪਾਲ ਸਿੰਘ ਨਾਮ ਦੇ ਬੰਦੇ ਨੇ ਜੋ ਆੜ੍ਹਤੀਏ ਦਾ ਕੰਮ ਕਰਦੇ ਆ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ, ਸਾਡੇ ਨਾਲ ਕਲੋਨੀ ਦੇ ਨਾਂ ਤੇ ਸਾਡੇ ਤੋਂ ਪੈਸੇ ਲਏ ਹੈ। ਪੰਜ ਲੱਖ ਕੋਈ ਬੋਲ ਰਿਹਾ, ਕੋਈ ਦੋ ਲੱਖ ਬੋਲ ਰਿਹਾ। ਤੇ ਅੱਜ ਆੜ੍ਹਤੀ ਐਸੋਸੀਏਸ਼ਨ ਤੇ ਪੈਸਟੀਸਾਈਡ ਵਾਲੇ ਵੀਰਾਂ ਨੇ ਜਿਹੜਾ ਹੈਗਾ ਇੱਥੇ ਧਰਨਾ ਲਾਇਆ ਹੋਇਆ, ਇਕੱਠੇ ਹੋ ਕੇ ਬੈਠੇ ਨੇ। ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਆਗੂ ਨੇ, ਸਮਝਾਂਗੇ ਗੱਲਬਾਤ। ਜਿਹੜੇ ਦੋਸ਼ ਲੱਗ ਰਹੇ ਆ ਬੀਰਬਲ ਦਾਸ ਤੇ ਜਸਪਾਲ ਸਿੰਘ ਤੇ, ਇਹਨਾਂ ਦਾ ਕੀ ਪੱਖ ਹੈਗਾ, ਇਹਨਾਂ ਨੇ ਕਿਉਂ ਅੱਜ ਦੁਕਾਨਾਂ ਬੰਦ ਕੀਤੀਆਂ, ਕੀ ਮਸਲਾ ਹੈਗਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਦੱਸੋ ਵੀ ਜਿਹੜਾ ਇਹ ਮਸਲਾ ਹੈਗਾ ਬੀਰਬਲ ਦਾਸ ਦਾ ਤੇ ਜਸਪਾਲ ਸਿੰਘ ਦਾ, ਜਿਹੜੇ ਦੋਸ਼ ਲੱਗ ਰਹੇ ਆ ਵੀ ਕਲੋਨੀ ਦੇ ਨਾਂ ਤੇ ਪੈਸੇ ਲਏ ਗਏ, ਤਾਂ ਇਹ ਕੀ ਹੈਗਾ ਮਸਲਾ ਸਾਰਾ?
ਇਹ ਕੋਈ ਮਸਲਾ ਨਹੀਂ, ਨਾ ਤਾਂ ਬੀਰਬਲ ਦਾਸ ਨੇ ਕੋਈ ਕਲੋਨੀ ਕੱਟੀ ਹੈ ਜੀ, ਨਾ ਕੋਈ ਕਿਸਾਨਾਂ ਤੋਂ ਪੈਸੇ ਲਏ।
ਅੱਛਾ ਜੀ।
ਕਿਸਾਨ ਆਪਣਾ ਕੋਈ ਐਫੀਡੈਵਿਟ, ਕੋਈ ਬੈਂਕ ਐਂਟਰੀ, ਬੀਰਬਲ ਨੂੰ ਪੈਸੇ ਦਿੱਤੇ ਹੈ ਤਾਂ ਅਸੀਂ ਉਹ ਪੈਸੇ ਅੱਜ ਵੀ ਦੇਣ ਨੂੰ ਤਿਆਰ ਹਾਂ, ਅਸੀਂ ਦਵਾਵਾਂਗੇ।
ਅੱਛਾ।
ਕੋਈ ਸਬੂਤ ਦੇਣ ਸਾਨੂੰ, ਐਸੋਸੀਏਸ਼ਨ ਨੂੰ ਦੇਣ, ਭਾਈਚਾਰੇ 'ਚ ਕਿਤੇ ਵੀ ਬੈਠਣ ਵੀ ਡਾਇਰੈਕਟ ਬੀਰਬਲ ਨਾਲ ਕੋਈ ਲੈਣ ਦੇਣ ਹੈ, ਅਸੀਂ ਉਹ ਪੈਸੇ ਕਿਸੇ ਕਿਸਾਨ ਦੇ ਨਾਂ। ਅਸੀਂ ਅੱਜ ਕਹਿੰਦੇ ਆ ਸਾਡਾ ਵਪਾਰ ਕਿਸਾਨਾਂ ਨਾਲ ਆੜ੍ਹਤੀਆਂ ਦਾ ਚੌਵੀ ਘੰਟੇ, ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਵੀ ਅਸੀਂ ਕਿਸੇ ਕਿਸਾਨ ਦੇ ਪੈਸੇ ਕਿਸੇ ਆੜ੍ਹਤੀਏ ਨੂੰ ਕਹਿਣਾ ਜਾਂ ਕਿਸੇ ਆਮ ਬੰਦੇ ਨੂੰ ਕਹਿਣਾ ਵੀ ਉਹ ਪੈਸੇ ਨਾ ਦਿੱਤੇ ਜਾਣ। ਅਸੀਂ ਅੱਗੇ ਲੱਗ ਕੇ ਦਵਾਵਾਂਗੇ। ਜੇ ਡਾਇਰੈਕਟ ਕੋਈ ਬੀਰਬਲ ਦਾਸ ਨਾਲ ਲੈਣ ਦੇਣ ਹੈ ਕਿਸੇ ਵੀ ਕਿਸਾਨ ਦਾ, ਕਲੋਨੀ ਦੇ ਰੂਪ 'ਚ ਕਿਸੇ ਵੈਸੇ ਵੀ ਦਿੱਤੇ ਆ ਜੇ, ਬਿਨਾਂ ਕਲੋਨੀ ਤੋਂ ਵੀ ਜੇ ਦਿੱਤੇ ਆ ਬੀਰਬਲ ਦਾਸ ਨੂੰ ਕਿਸੇ ਕਿਸਾਨ ਨੇ ਪੈਸੇ, ਉਹ ਅਸੀਂ ਹਰ ਹੀਲੇ ਦਵਾਉਣ ਨੂੰ ਤਿਆਰ ਹਾਂ।
ਅੱਛਾ, ਥਾਣੇ ਅੱਗੇ ਵੀਹ ਪੱਚੀ ਦਿਨ ਹੋ ਗਏ ਜਦੋਂ ਬੈਠੇ ਸੀ, ਗੱਲਬਾਤ ਕੀਤੀ ਸੀ, ਉਹ ਅਲੱਗ-ਅਲੱਗ ਪਿੰਡਾਂ ਦੇ ਜਿਵੇਂ ਲੋਕ ਸੀਗੇ, ਉਹਨਾਂ ਦਾ ਕਹਿਣਾ ਵੀ ਕੋਈ ਸਾਡੇ ਢਾਈ ਲੱਖ ਲੈ ਗਿਆ, ਕੋਈ ਪੰਜ ਲੱਖ ਬੋਲ ਰਿਹਾ, ਕੋਈ ਤੀਹ ਲੱਖ, ਕੋਈ ਪੰਜਾਹ ਲੱਖ, ਕੋਈ ਕਹਿੰਦਾ ਵੀ ਸਾਡੇ ਕੁੜੀਆਂ ਸੀਗੀਆਂ ਵਿਆਹੀਆਂ, ਉਹਨਾਂ ਦੇ ਨਾਂ ਤੇ ਵੀ ਜਿਵੇਂ ਅਸੀਂ ਭਾਈ ਕਲੋਨੀ ਲੈਣੀ ਸੀ ਵੀ ਬੀਰਬਲ ਦਾਸ ਜੀ ਸਾਨੂੰ ਕਹਿੰਦੇ ਵੀ ਇੱਥੇ ਸਸਤੀ ਜਗ੍ਹਾ ਮਿਲਣੀ ਆ, ਪਹਿਲਾਂ ਐਡਵਾਂਸ ਦੇ ਦਿਓ, ਫਿਰ ਆਪਾਂ ਵਧੀਆ ਕਲੋਨੀ ਬਣਾਵਾਂਗੇ। ਇਹ ਸਾਰੀਆਂ ਗੱਲਾਂ ਲੋਕ ਕਰ ਰਹੇ ਸੀ ਉੱਥੇ।
ਉਹ ਸਾਨੂੰ ਜਿਹੜੀ ਹੱਡ ਬੀਤੀ ਗੱਲ ਪਤਾ ਹੈ ਜੀ, ਅਸੀਂ ਦੋ ਸਾਲਾਂ ਤੋਂ ਇਸ ਹਿਸਾਬ ਦੇ ਵਿੱਚ ਪਏ ਹੋਏ ਹਾਂ। ਕਿਸਾਨਾਂ ਨੇ ਆਪਣੇ ਐਫੀਡੈਵਿਟ ਜਸਪਾਲ ਸਿੰਘ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੂੰ ਵੀ ਦਿੱਤੇ ਵੀ ਅਸੀਂ ਪੈਸੇ ਜੋ ਲੈਣੇ ਆ ਉਹ ਜਸਪਾਲ ਸਿੰਘ ਤੋਂ ਲੈਣੇ।
ਅੱਛਾ,
ਅਸੀਂ ਉਸ ਗੱਲ ਦੇ ਵਿੱਚ ਦਸ ਵਾਰ ਡੀਐਸਪੀ ਸਾਹਿਬ ਦੀ ਹਾਜ਼ਰੀ 'ਚ, ਐਸਐਚਓ ਮੌੜ ਦੀ ਹਾਜ਼ਰੀ 'ਚ, ਸਮੇਂ-ਸਮੇਂ ਤੇ ਜੋ ਐਸਐਚਓ ਸੀ ਉਹਨਾਂ ਦੀ ਹਾਜ਼ਰੀ 'ਚ ਕਿਸਾਨਾਂ ਤੋਂ ਵੀ ਅਸੀਂ ਪੁੱਛਿਆ ਵੀ ਜੇ ਤੁਸੀਂ ਸਾਨੂੰ ਦੱਸੋ, ਜੇ ਤੁਸੀਂ ਬੀਰਬਲ ਦਾਸ ਨੂੰ ਪੈਸੇ ਦਿੱਤੇ, ਅਸੀਂ ਤੁਹਾਨੂੰ ਥਾਣੇ 'ਚੋਂ ਬਾਹਰ ਨਹੀਂ ਨਿਕਲਦੇ, ਪੈਸੇ ਦਵਾ ਕੇ ਘਰ ਨੂੰ ਜਾਵਾਂਗੇ। ਉੱਥੇ ਕਿਸਾਨਾਂ ਨੇ ਸ਼ਰੇਆਮ ਪੁਲਿਸ ਦੀ ਹਾਜ਼ਰੀ 'ਚ ਇਹ ਗੱਲ ਕਹੀ ਹੈ ਵੀ ਅਸੀਂ ਬੀਰਬਲ ਦਾਸ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਪੈਸੇ ਜਸਪਾਲ ਸਿੰਘ ਨੂੰ ਦਿੱਤੇ।
ਨਹੀਂ ਜਸਪਾਲ ਸਿੰਘ ਤੇ ਬੀਰਬਲ ਦਾਸ ਦਾ ਕੋਈ ਜਿਵੇਂ ਉਹ ਕਹਿ ਰਹੇ ਸੀ ਇਹ ਇਕੱਠੇ ਆ, ਇਹਨਾਂ ਦਾ ਕੋਈ ਇਕੱਠਾ ਕੰਮ ਹੈਗਾ ਆੜ੍ਹਤ ਦਾ ਜਾਂ ਕੋਈ ਕਿਸ ਕਿਸ ਕਿਸਮ ਦਾ ਕੰਮ ਹੈਗਾ?
ਇਹਨਾਂ ਦਾ ਪੈਸਟੀਸਾਈਡ ਦਾ ਕੰਮ ਹੈ, ਆੜ੍ਹਤ ਦਾ ਕੰਮ ਬੀਰਬਲ ਦਾਸ ਵੀ ਆਪਦਾ ਅਲੱਗ ਕਰਦਾ ਸੀ ਤੇ ਕਰ ਰਿਹਾ, ਜਸਪਾਲ ਸਿੰਘ ਵੀ ਅਲੱਗ ਕਰ ਰਿਹਾ ਸੀ।
ਅੱਛਾ।
ਕੋਈ ਮਤਲਬ ਨਹੀਂ ਇਹਨਾਂ ਦਾ ਆੜ੍ਹਤ ਦੇ ਕਾਰੋਬਾਰ ਦੇ ਸਾਂਝ ਦਾ।
ਹੂੰ
ਜਿਹੜੀ ਪੈਸਟੀਸਾਈਡ ਦੀ ਦੁਕਾਨ ਸੀ ਉਹਦਾ ਅਸੀਂ ਹਿਸਾਬ ਕਰਾਇਆ, ਉਹ ਸਾਢੇ ਤਿੰਨ ਕਰੋੜ ਦੇ ਲਗਭਗ ਅਮਾਉਂਟ ਬੀਰਬਲ ਦਾਸ ਦੀ ਜਸਪਾਲ ਸਿੰਘ ਕੰਨੀ ਨਿਕਲੀ ਹੈ। ਉਹ ਕਿਸਾਨ ਜਥੇਬੰਦੀਆਂ ਦੀ, ਵਪਾਰੀਆਂ ਦੀ, ਜਿਹੜੇ ਕਿਸਾਨ ਪੈਸੇ ਲੈਣ ਵਾਲੇ ਆ ਜਸਪਾਲ ਸਿੰਘ ਤੋਂ, ਉਹਨਾਂ ਦੀ ਹਾਜ਼ਰੀ 'ਚ ਇਹ ਗੱਲ ਸਾਰੀ ਕਲੀਅਰ ਆਊਟ ਹੋਈ।
ਹੂੰ
ਫਿਰ ਉਹਨਾਂ ਨੇ ਰੁੱਖ ਚੇਂਜ ਕਰ ਲਿਆ ਵੀ ਸਾਨੂੰ ਲੱਗਦਾ ਕਿਤੇ ਨਾ ਕਿਤੇ ਜਾ ਕੇ ਵੀ ਜਸਪਾਲ ਸਿੰਘ ਤੋਂ ਸਾਡੇ ਪੈਸੇ ਨਹੀਂ ਆਣੇ। ਉਹਨਾਂ ਨੇ ਇਹ ਗੱਲ ਬਣਾਉਣੀ ਸ਼ੁਰੂ ਕਰਤੀ, ਧਰਨੇ ਲਾਉਣੇ ਸ਼ੁਰੂ ਕਰਤੇ ਵੀ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਵੀ ਆਪਾਂ ਬੀਰਬਲ ਦਾਸ ਨੂੰ ਕਿਸੇ ਤਰ੍ਹਾਂ ਉਲਝਾਓ।
ਨਹੀਂ, ਜਿਹੜੇ ਲੋਕ ਧਰਨੇ ਲਾਈ ਬੈਠੇ ਆ, ਇਹ ਕਿਸੇ ਨਾ ਕਿਸੇ ਰੂਪ 'ਚ ਬੀਰਬਲ ਦਾਸ ਨੂੰ ਜਾਣਦੇ ਆ ਜਾਂ ਜੁੜੇ ਹੋਏ ਆ? ਉਹ ਤਾਂ ਕਹਿੰਦੇ ਸਾਡੇ ਸਾਡੇ ਕਹਿੰਦੇ ਵੀ ਕੋਈ ਫਸਲਾਂ ਦਾ ਹੈਗਾ, ਫਸਲ ਸਿੱਟ ਕੇ ਆਉਣੇ ਆ, ਝੋਨੇ ਦੇ ਪੈਸੇ ਆ, ਕਣਕ ਦੇ ਪੈਸੇ ਆ ਕੋਈ।
ਕੋਈ ਮਤਲਬ ਨਹੀਂ ਸਰ, ਉਹ ਕੋਈ ਵੀ ਸਬੂਤ ਸਾਨੂੰ ਦੇ ਦੇਣ, ਨਾ ਸਾਨੂੰ ਪ੍ਰਸ਼ਾਸਨ ਦੀ ਕੋਈ ਲੋੜ ਹੈ, ਅਸੀਂ ਖੁਦ ਬੈਠੇ ਹਾਂ। ਮੈਂ ਤੁਹਾਨੂੰ ਮਾਈਕ ਤੇ ਬੋਲ ਰਿਹਾ ਵੀ ਕਿਸੇ ਕਿਸਾਨ ਨੇ ਬੀਰਬਲ ਦਾਸ ਦੇ ਫਸਲ ਵੇਚੀ ਹੈ, ਪੈਸੇ ਸਾਥੋਂ ਲੈ ਜਾਓ।
ਉਹ ਕਹਿੰਦੇ ਵੀ ਜਿਵੇਂ ਭਾਈਚਾਰਕ ਤੌਰ ਤੇ ਆਪਣੀ ਸਾਂਝ ਹੁੰਦੀ ਆ ਆੜ੍ਹਤੀਏ ਨਾਲ, ਉਹਦੇ ਕਰਕੇ ਵੀ ਅਸੀਂ ਜਿਹੜੇ ਹੈਗੇ ਪੈਸੇ ਦੇ ਤੇ ਘਰ 'ਚ ਵੀ ਆਏ ਸਾਡੇ ਬੀਰਬਲ ਦਾਸ। ਤੁਸੀਂ ਕਿਵੇਂ ਇਹਦੇ ਬਾਰੇ ਕਹੋਗੇ ਵੀ ਜਿਵੇਂ ਪਹਿਲਾਂ ਕੋਈ ਲੈਣ ਦੇਣ ਹੁੰਦਾ, ਜਿਹੜਾ ਆੜ੍ਹਤੀਆ ਪੈਸੇ ਦਿੰਦਾ ਕਿਸੇ ਨੂੰ ਵੀ, ਉਹਦਾ ਕੋਈ ਡਾਕੂਮੈਂਟ ਜਾਂ ਕੋਈ ਲਿਖਤੀ ਪੜਤੀ ਹੁੰਦਾ ਜੀ? ਜਿਵੇਂ ਲੱਖ ਦੋ ਲੱਖ ਕੋਈ ਦੇਣਾ ਹੁੰਦਾ ਜਾਂ ਵੈਸੇ ਹੀ ਭਾਈਚਾਰਕ ਤੌਰ ਤੇ ਦਿੱਤੇ ਜਾਂਦੇ ਆ?
ਪੈਸੇ ਸਾਰੇ ਭਾਈਚਾਰਕ ਵੀ ਦਿੱਤੇ ਜਾਂਦੇ ਆ, ਡਾਕੂਮੈਂਟਰੀ ਵੀ ਦਿੱਤੇ ਜਾਂਦੇ ਆ, ਦੋਨੇ ਤਰ੍ਹਾਂ ਨਾਲ ਦਿੱਤੇ ਜਾਂਦੇ। ਪਰ ਉਹ ਕਿਸਾਨ ਸਾਡੇ ਫਸਲ ਵੇਚਦਾ, ਅਸੀਂ ਉਹਨੂੰ ਹੀ ਫਾਈਨਾਂਸ ਕਰਦੇ ਹਾਂ।
ਉਹੀ ਕਹਿ ਰਹੇ ਨੇ। ਠੀਕ ਹੈ।
ਉਹ ਜੇ ਉਹਦੀ ਫਸਲ ਵਿਕੀ ਹੈ, ਅੱਜ ਕੱਲ੍ਹ ਗੌਰਮੈਂਟ ਦਾ ਸਿਸਟਮ ਇੰਨਾ ਪਿਉਰੀਫਾਈ ਹੈ, ਆਨਲਾਈਨ ਸਾਰੀਆਂ ਜਿੰਸਾਂ ਵਿਕਦੀਆਂ। ਜਿਹੜੇ ਕਿਸਾਨਾਂ ਨੇ ਪੈਸੇ ਲੈਣੇ ਆ ਜਾਂ ਧਰਨੇ ਤੇ ਬੈਠੇ ਆ, ਉਹ ਬੀਰਬਲ ਦਾਸ ਨਾਲ ਡਾਇਰੈਕਟ ਕੋਈ ਵੀ ਐਂਟਰੀ ਦਿਖਾ ਦੇਣ ਵੀ ਅਸੀਂ ਝੋਨਾ ਵੇਚਤਾ, ਕਣਕ ਵੇਚਤੀ, ਸਾਡੇ ਉਹਦੇ ਪੈਸੇ ਨਹੀਂ ਦਿੱਤੇ, ਜਾਂ ਸਾਡਾ ਕਿਸੇ ਕਿਸਮ ਦਾ ਬੀਰਬਲ ਦਾਸ ਨਾਲ ਲੈਣ ਦੇਣ।
ਸਿਰਫ ਪੈਸਟੀਸਾਈਡ ਦੀ ਦੁਕਾਨ ਸੀਡ ਦੀ ਸੀਗੀ, ਉਹਦੇ ਜੋ ਸਪਰੇਅ ਲੈ ਕੇ ਜਾਂਦੇ ਸੀ ਥਰੂ ਜਸਪਾਲ ਸਿੰਘ, ਉਹ ਵੀ ਲੈ ਕੇ ਜਾਂਦੇ ਸੀ, ਨਾ ਕਿ ਦੇ ਕੇ ਜਾਂਦੇ ਸੀ।
ਹੂੰ ਅੱਛਾ,
ਡਾਇਰੈਕਟ ਇੱਕ ਵੀ ਪੈਸਾ ਕਿਸੇ ਕਿਸਮ ਦਾ ਆਇਆ ਹੋਵੇ, ਕੋਈ ਕਿਸਾਨ ਡਾਕੂਮੈਂਟਰੀ ਸਬੂਤ ਦੇਵੇ ਵੀ ਮੈਂ ਬੀਰਬਲ ਦਾਸ ਨਾਲ ਮੇਰਾ ਡਾਇਰੈਕਟ ਵਾਹ ਹੈ, ਅਸੀਂ ਉਹ ਤੁਹਾਨੂੰ ਪੈਸੇ।
ਇਹ ਕੋਈ ਕਲੋਨੀ ਵਗੈਰਾ ਸਾਂਝੇ ਰੂਪ 'ਚ ਜਸਪਾਲ ਸਿੰਘ ਲੈ ਰਹੇ ਸੀ ਕੋਈ?
ਕੋਈ ਕੋਈ ਕਲੋਨੀ ਨਹੀਂ, ਪ੍ਰਾਪਰਟੀ ਦਾ ਕੰਮ ਕਰਦੇ ਸੀ, ਬਟ ਬੀਰਬਲ ਦਾਸ ਨੇ ਕੋਈ ਪੈਸਾ ਕਿਸੇ ਕਿਸਾਨ ਤੋਂ ਨਹੀਂ ਲਿਆ। ਉਹਨਾਂ ਨੇ ਸਾਰੀ ਲਾਈਨ ਚੇਂਜ ਕਰਤੀ। ਜਦੋਂ ਸਮਝੌਤੇ ਦੀਆਂ ਗੱਲਾਂ ਚੱਲੀਆਂ, ਇਹ ਗੱਲ ਨਿਕਲ ਕੇ ਉਹਨਾਂ ਨੂੰ ਵੀ ਸਾਹਮਣੇ ਆ ਗਈ ਵੀ ਆਪਾਂ ਕੋਈ ਹੁਣ ਮਨ ਘੜਤ ਕਹਾਣੀ ਘੜੀਏ। ਉਹਦੇ ਨਾਲ ਪ੍ਰਸ਼ਾਸਨ ਨੇ ਧਰਨਾ ਲੱਗਣ ਦੇ ਡਰ 'ਚ ਵਾਰ-ਵਾਰ ਇਹ ਝੂਠੀ ਮਨ ਘੜਤ ਕਹਾਣੀ ਬਣਾ ਕੇ ਬੀਰਬਲ ਦਾਸ ਨੂੰ ਨਾਲ ਪਰਚੇ ਦੇ ਵਿੱਚ ਇਨਵੋਲਵ।
ਉਹ ਤਾਂ ਲੋਕ ਕਹਿ ਰਹੇ ਸੀਗੇ ਵੀ ਪਹਿਲਾਂ ਪੁਲਿਸ ਕਾਰਵਾਈ ਨਹੀਂ ਕਰ ਰਹੀ ਸੀ, ਤਾਂ ਅਸੀਂ ਧਰਨਾ ਲਾਇਆ, ਲੋਕ ਇਕੱਠੇ ਹੋਏ, ਤਾਂ ਕਰਕੇ ਇਹ ਜਿਹੜਾ ਮਾਮਲਾ ਦਰਜ ਹੋਇਆ ਜਸਪਾਲ ਸਿੰਘ ਤੇ ਬੀਰਬਲ ਦਾਸ ਤੇ।
ਨਹੀਂ, ਉਹ ਬੀਰਬਲ ਦਾਸ ਤੇ ਜਸਪਾਲ ਸਿੰਘ ਤੇ ਹੋ ਗਿਆ। ਇੱਕ ਬੀਰਬਲ ਦਾਸ ਦਾ ਭਾਈ ਹੈ, ਬਠਿੰਡੇ ਰਹਿੰਦਾ, ਪ੍ਰੈਸ ਦਾ ਕੰਮ ਕਰਦਾ, ਵੀਹ ਸਾਲ ਹੋ ਗਏ ਉਹਨੂੰ ਮੰਡੀ ਛੱਡੀ ਨੂੰ। ਸਾਰੇ ਮੁਹੱਲਿਆਂ ਚੋਂ ਕਿਤੋਂ ਵੀ ਤੁਸੀਂ ਪਤਾ ਕਰ ਲਓ। ਇੱਕ ਉਹਨਾਂ ਦੇ ਬਹਿਨੋਈ ਹੈ ਬੀਰਬਲ ਦੇ, ਉਹਦਾ ਕੋਈ ਇੱਥੇ ਮੌੜ ਆਣਾ ਨਹੀਂ ਜਾਣਾ, ਦੁੱਖ ਦੇ ਸੁੱਖ ਦੇ ਤਾਂ ਰਿਸ਼ਤੇਦਾਰ ਭੈਣ ਭਾਈ ਨਹੀਂ ਆਉਣੇ ਆ। ਕੋਈ ਬੀਰਬਲ ਦਾਸ ਨਾਲ ਸਾਂਝ ਨਹੀਂ, ਉਹਨਾਂ ਦਾ ਨਾਮ ਖਾਮ ਖਾ ਤੋਂ ਦਿੱਤਾ। ਇੱਕ ਬੰਦਾ ਮੌੜ ਦਾ ਹੋਰ ਆੜਤੀ ਆ, ਉਹਦਾ ਨਾਮ ਖਾਮ ਖਾ ਤੋਂ ਦਿੱਤਾ। ਪੁਲਿਸ ਨੇ ਕੀ ਸੋਚਿਆ ਜੀ, ਪੰਜ ਬੰਦਿਆਂ ਦੇ ਨਾਮ ਪਾਤੇ, ਜਦੋਂ ਕਿ ਕੱਲਾ ਕਸੂਰਵਾਰ ਜਸਪਾਲ ਸਿੰਘ ਹੈ।
ਹੂੰ ਤਾਂ ਇਹਦੇ
ਹੁਣ ਅਸੀਂ ਇੱਥੇ ਬੈਠੇ ਹਾਂ ਧਰਨੇ ਤੇ, ਕੱਲ੍ਹ ਨੂੰ ਸਾਡਾ ਨਾਂ ਪਾ ਦੇਣਗੇ ਜੀ। ਅਸੀਂ ਇੰਨੇ ਆੜਤੀਏ ਬੈਠੇ ਹਾਂ, ਬਾਣੀਏ ਬੈਠੇ ਹਾਂ, ਵਪਾਰੀ ਬੈਠੇ ਹਾਂ ਜੀ, ਚਾਰ ਬੰਦੇ ਧਰਨਾ ਲਾ ਲੈਣ, ਸਾਡੇ ਤੇ ਸਭ ਤੇ ਪਰਚਾ ਦੇ ਦੇ ਪੁਲਿਸ ਫਿਰ ਡਰ ਕੇ। ਕਿੱਥੋਂ ਦਾ ਇਹ ਰਾਜ ਹੈ, ਕਿੱਥੋਂ ਵਪਾਰੀ ਕੰਮ ਕਰੂਗਾ?
ਅੱਛਾ, ਜੇ ਇਹ ਵੀ ਪਤਾ ਲੱਗਿਆ ਸੀ ਵੀ ਬੀਰਬਲ ਦਾਸ ਦੀ ਜ਼ਮਾਨਤ ਨਹੀਂ ਹੋਈ, ਇਹ ਕੀ ਮੰਨਦੇ ਹੋ ਇਸ ਮਸਲੇ 'ਚ ਤੁਸੀਂ?
ਉਹ ਪਤਾ ਕੀ ਹੈ ਜੀ, ਦੇਖੋ ਕੋਰਟਾਂ ਦੇ ਕੰਮ ਜੋ ਕਰਦੀਆਂ ਉਹ ਕੋਰਟ ਹੀ ਜਾਣ ਸਕਦੀ ਹੈ।
ਪਰ ਇੱਕ ਉਹਨਾਂ ਲੋਕਾਂ ਦਾ ਕਹਿਣਾ ਹੈ ਨਾ ਕਿਉਂ ਵੀ ਵੀ ਇਹਨਾਂ ਜੁਰਮ ਜਿਹੜਾ ਕਾਫੀ ਉਹ ਸੀਗਾ ਵੀ ਤਕੜਾ, ਤਾਂ ਕਰਕੇ ਜ਼ਮਾਨਤ ਨਹੀਂ ਹੋਈ।
ਇਹ ਸਰ ਕਹਾਣੀ ਬਣਾਤੀ ਜਦੋਂ ਪੁਲਿਸ ਨੇ ਕਿਸਾਨਾਂ ਦੇ ਡਰ 'ਚ, ਪ੍ਰੈਸ਼ਰ 'ਚ ਆ ਕੇ ਕਿਸਾਨ ਜਥੇਬੰਦੀਆਂ ਦੇ, ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਹੈਗੀ ਜੀ।
ਅੱਛਾ,
ਗਰਾਊਂਡ ਲੈਵਲ ਤੇ ਪੁਲਿਸ ਨੂੰ ਵੀ ਸਾਰੇ ਕਾਸੇ ਦਾ ਪਤਾ ਵੀ ਅਸੀਂ ਸਭ ਕੁਝ।
ਜਸਪਾਲ ਸਿੰਘ ਨੇ ਜ਼ਮਾਨਤ ਲਾਈ ਨਹੀਂ,
ਹਾਂਜੀ, ਫਿਰ ਉਹ ਤਾਂ ਨਾਲ ਰਲਿਆ ਹੋਇਆ ਉਹਨਾਂ ਦੇ, ਕਿਸਾਨਾਂ ਦੇ ਜਿਹੜੇ ਪ੍ਰੋਟੈਸਟ ਕਰ ਰਹੇ ਹੈ ਕਿਸਾਨ, ਉਹਨਾਂ ਦੇ ਨਾਲ ਰਲਿਆ ਹੋਇਆ ਪੁਲਿਸ ਪਲੱਸ ਜਸਪਾਲ ਸਿੰਘ, ਸਾਰੇ ਕਿਸਾਨ ਇਹ ਰਲ ਕੇ ਕਹਾਣੀ ਘੜ ਕੇ ਸਾਰਾ ਕੰਮ ਕੀਤਾ।
ਕੰਮ ਇਹਨਾਂ ਦਾ ਕਲਾ ਆੜ੍ਹਤ ਦਾ ਸਾਂਝਾ ਸੀਗਾ ਪੈਸਟੀਸਾਈਡ।
ਨਹੀਂ ਜੀ, ਪੈਸਟੀਸਾਈਡ ਦਾ ਕੋਈ ਕਿਸਾਨ ਦਾ ਡਾਇਰੈਕਟ ਬੀਰਬਲ ਨਾਲ ਇਨਡਾਇਰੈਕਟ ਕੋਈ ਵੀ ਵਾਹ ਹੋਵੇ, ਅਸੀਂ ਆ ਇੰਨੇ ਜਣੇ ਬੈਠੇ ਆ, ਅਸੀਂ ਪੈਸੇ ਇੱਕ ਮਿੰਟ 'ਚ ਦਵਾ ਦਿਆਂਗੇ ਬੀਰਬਲ ਦਾ।
ਠੀਕ ਹੈ। ਵੀ ਜਿਹੜੇ ਪਿੰਡ ਹੈਗੇ ਮੌੜ ਦੇ ਨਾਲ ਨਾਲ ਕਾਫੀ ਪਿੰਡਾਂ ਦਾ ਜ਼ਿਕਰ ਕਰ ਰਹੇ ਸੀ, ਇਹਨਾਂ ਨਾਲ ਜਿਹੜੇ ਕਿਸਾਨ ਜੁੜੇ ਆ ਕੋਈ ਸਿੱਧੇ ਡਾਇਰੈਕਟ ਬੀਰਬਲ ਨਾਲ ਨਹੀਂ ਜੁੜੇ।
ਜੀ ਬਿਲਕੁਲ ਜੀ, ਕੋਈ ਮਤਲਬ ਨਹੀਂ ਜੀ ਇੱਕ ਪੈਸੇ ਦਾ ਵੀ, ਅਸੀਂ ਦੇਣਦਾਰ ਹਾਂ ਉਸ ਗੱਲ ਦਾ ਸਾਰੀ।
ਅੱਜ ਤੁਸੀਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰ ਰਹੇ ਹੋ?
ਅੱਜ ਅਸੀਂ ਸਿਰਫ ਸਾਢੇ ਦਸ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਦਾ ਧਰਨਾ ਲਾਇਆ। ਹੁਣ ਅਸੀਂ ਅੱਗੇ ਥਾਣੇ ਦੇ ਜਾਵਾਂਗੇ, ਮੈਮੋਰੈਂਡਮ ਐਸ ਐਚ ਓ ਨੂੰ ਦੇਵਾਂਗੇ। ਕੱਲ੍ਹ ਇੱਕ ਵਾਰ ਕਹਿ ਕੇ ਆਏ ਸੀ ਵੀ ਅੱਜ ਸਾਡੀਆਂ ਪੈਸਟੀਸਾਈਡ ਦੀਆਂ ਆੜ੍ਹਤ ਦੀਆਂ ਦੁਕਾਨਾਂ ਪਲੱਸ ਜਿਹੜੀ ਸਾਡੇ ਨਾਲ ਲੇਬਰ ਗੱਲਾ ਮਜ਼ਦੂਰ ਯੂਨੀਅਨ ਹੈ, ਉਹ ਤਿੰਨਾਂ ਦੀ ਸਟ੍ਰਾਈਕ ਹੈ।
ਕੱਲ ਜਾਗਰਣ ਹੈ ਮੌੜ ਮੰਡੀ 'ਚ, ਉਸ ਕਰਕੇ ਕੋਈ ਵਪਾਰ ਜ਼ਿਆਦਾ ਨਹੀਂ ਚੱਲਣਾ। ਪਰਸੋਂ ਐਤਵਾਰ ਆ ਗਿਆ, ਫਿਰ ਜੇ ਇਹ ਦੋ ਦਿਨਾਂ 'ਚ ਪੁਲਿਸ ਨੇ ਕੋਈ ਕਾਰਵਾਈ, ਸਾਡਾ ਪਰਚਾ ਰੱਦ ਨਾ ਕੀਤਾ, ਝੂਠਾ ਏ, ਤਾਂ ਅਸੀਂ ਸੋਮਵਾਰ ਤੋਂ ਹੋ ਸਕਦਾ ਵੀ ਅਣਮਿੱਥੇ ਸਮੇਂ ਲਈ ਕੋਈ ਨਰਮੇ ਦੀ, ਕੋਈ ਝੋਨੇ ਦੀ, ਕੋਈ ਮੂੰਗੀ ਦੀ ਕੋਈ ਬੋਲੀ ਨਹੀਂ ਕਰਾਵਾਂਗੇ।
ਅੱਛਾ,
ਆਪਦੀਆਂ ਆੜ੍ਹਤ ਦੀਆਂ ਦੁਕਾਨਾਂ ਦਾ ਅਸੀਂ ਸੌ ਪਰਸੈਂਟ ਸਾਡੇ ਮਨ 'ਚ ਹੈ ਵੀ ਅਸੀਂ ਦੋ ਦਿਨ ਪ੍ਰਸ਼ਾਸਨ ਨੂੰ ਦਿੰਦੇ ਹਾਂ ਵੀ ਜੇ ਉਹ ਨਹੀਂ ਸਾਡੀ ਗੱਲ ਸੁਣਦੇ, ਅਸੀਂ ਕਿਸੇ ਚੀਜ਼ ਦੀ, ਕਿਸੇ ਜਿੰਸ ਦੀ ਕੋਈ ਬੋਲੀ ਨਹੀਂ ਲਵਾਵਾਂਗੇ।
ਮਤਲਬ ਤੁਸੀਂ ਚਾਹੁੰਦੇ ਹੋ ਵੀ ਜਿਹੜਾ ਵੀਰਵਾਲ ਦਾਸ ਤੇ ਪਰਚਾ ਹੈਗਾ ਉਹ ਝੂਠਾ ਪਰਚਾ ਹੈਗਾ, ਤਾਂ ਉਹ ਰੱਦ ਕੀਤਾ ਜਾਵੇ।
ਝੂਠਾ ਪਰਚਾ ਰੱਦ।
ਜਸਪਾਲ ਸਿੰਘ ਵਾਲੇ ਪਰਚੇ ਨੂੰ ਕਿਵੇਂ ਦੇਖਦੇ ਹੋ ਫਿਰ?
ਉਹ ਪ੍ਰਸ਼ਾਸਨ ਨੇ ਦੇਖਣਾ ਜੀ, ਜਸਪਾਲ ਸਿੰਘ ਨੇ ਦੇਖਣਾ, ਲੈਣ ਵਾਲੇ ਕਿਸਾਨਾਂ ਨੇ ਦੇਖਣਾ।
ਹੋਰ ਜਿਹੜੇ ਬੰਦਿਆਂ ਤੇ ਹੋਇਆਗਾ?
ਉਹ ਤਾਂ ਬੀਰਬਲ ਸਾਹਿਬ, ਬੀਰਬਲ ਜੀ ਦੇ ਬ੍ਰਦਰ ਹੈ, ਬੀਰਬਲ ਦੇ ਬਹਿਨੋਈ ਹੈ, ਸਕੇ ਸੰਬੰਧੀ ਹੈ।
ਅੱਛਾ, ਉਹਨਾਂ ਦੇ ਸਕੇ ਸੰਬੰਧੀ ਹੈ। ਤੇ ਅੱਜ ਫਿਰ ਪੂਰਾ ਸਮਰਥਨ ਮਿਲਿਆ ਮੰਡੀ ਚੋਂ।
ਬਿਲਕੁਲ ਜੀ, ਸੌ ਪਰਸੈਂਟ। ਆੜ੍ਹਤ ਦੀ ਦੁਕਾਨ ਤੁਸੀਂ ਕੈਮਰੇ ਲਓ, ਸਾਰਾ ਚੈੱਕ ਕਰ ਲਓ, ਇੱਕ ਵੀ ਦੁਕਾਨ ਖੁੱਲੀ ਹੋਵੇ ਅਸੀਂ ਜ਼ਿੰਮੇਵਾਰ ਹਾਂ ਉਸ ਦਾ।
ਵੀਰਬਲ ਦਾਸ ਦੇ ਪਤਨੀ ਨੀਲਮ ਰਾਣੀ ਸਾਡੇ ਨਾਲ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਵੇਂ ਦੇਖਦੇ ਹੋ, ਜਿਵੇਂ ਕਾਫੀ ਰੌਲਾ ਪਿਆ, ਥਾਣੇ ਦੇ ਅੱਗੇ ਧਰਨਾ ਵੀ ਲੱਗਿਆ, ਵੀਰਬਲ ਦਾਸ ਤੇ ਕਾਫੀ ਇਲਜ਼ਾਮ ਲਾਏ ਵੀ ਸਾਡੇ ਤੋਂ ਪੈਸੇ ਲਏ ਗਏ, ਕਲੋਨੀ ਕੱਟਣੀ ਸੀਗੀ ਸਾਰੀ, ਇਹ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ?
ਇਹ ਸਾਰੇ ਐਲੀਗੇਸ਼ਨ ਝੂਠੇ ਹੈ ਜੀ। ਮੇਰੇ ਪਤੀ ਨੇ ਕਿਸੇ ਤੋਂ ਕੋਈ ਰੁਪਿਆ ਨਹੀਂ ਲਿਆ ਹੈਗਾ ਗਾ, ਕੋਈ ਕਲੋਨੀ ਨਹੀਂ ਕੱਟੀ ਹੈਗੀ। ਪਹਿਲਾਂ ਯੂਨੀਅਨ ਦੇ ਅੱਗੇ ਸਾਡਾ ਹਿਸਾਬ ਕਿਤਾਬ ਹੋਇਆ ਜੀ, ਤਾਂ ਸਾਡੇ ਰੁਪਏ ਜਸਪਾਲ ਵੱਲ ਨਿਕਲੇ ਹੈ।
ਹੂੰ। ਅੱਛਾ ਜੀ।
ਤੇ ਜਦੋਂ ਉਹਨੇ ਕਿਸਾਨਾਂ ਨੇ ਦੇਖਿਆ ਵੀ ਸਾਨੂੰ ਤਾਂ ਕੁਛ ਹੁਣ ਮਿਲਣਾ ਨਹੀਂ ਹੈਗਾ, ਤਾਂ ਉਹਨਾਂ ਨੇ ਕਿਸੇ ਨਾਲ ਰਲ ਕੇ ਝੂਠੀ ਐਫ ਆਈ ਆਰ, ਜਿਹਦੇ ਵਿੱਚ ਝੂਠੀ ਕਹਾਣੀ ਘੜੀ ਕਿ ਇਹਨਾਂ ਨੇ ਕਲੋਨੀ ਕੱਟੀ ਸੀ, ਉਸ ਦੇ ਬਾਬਤ ਸਾਡੇ ਤੋਂ ਪੰਜ ਪੰਜ ਲੱਖ ਰੁਪਇਆ ਲਿਆ ਹੈਗਾ। ਜੇ ਆਪਾਂ ਕਿਸੇ ਨੂੰ ਕਿਸੇ ਤੋਂ ਕੋਈ ਪਲਾਟ ਲਈ ਪੈਸੇ ਲੈਣੇ ਦਿੰਦੇ ਹਾਂ, ਉਹਦੇ ਵਿੱਚ ਆਪਣੀ ਕੋਈ ਲਿਖਤ ਪੜਤ ਵੀ ਤਾਂ ਹੁੰਦੀ ਹੈ ਨਾ। ਉਹਨਾਂ ਕੋਲ ਕੋਈ ਲਿਖਤ ਪੜਤ ਨਹੀਂ, ਕਿਉਂਕਿ ਉਹ ਸਾਡੇ ਆੜ੍ਹਤ ਨਹੀਂ ਲੈ ਕੇ ਆਉਂਦੇ ਸੀ, ਸਾਡੇ ਨਾਲ ਕੋਈ ਦੇਣ ਲੈਣ ਨਹੀਂ ਹੈਗਾ ਗਾ। ਤਾਂ ਜਿਹੜੇ ਫਸਲ ਸੀ ਉਹ ਜੱਸੇ ਕੋਲ ਵੇਚਦੀ ਸੀ, ਉਹਨਾਂ ਦਾ ਸਾਰਾ ਲੈਣ ਦੇਣ ਜੱਸੇ ਨਾਲ ਹੈ, ਸਾਡੇ ਨਾਲ ਕੋਈ ਲੈਣ ਦੇਣ ਨਹੀਂ। ਪੈਸਟੀਸਾਈਡ ਦਾ ਜਿਹੜਾ ਸਾਡਾ ਕੰਮ ਇਕੱਠਾ ਸੀਗਾ, ਪੈਸਟੀਸਾਈਡ ਦੇ ਵਿੱਚ ਇੰਨੀ ਇਨਵੈਸਟਮੈਂਟ ਹੀ ਨਹੀਂ ਹੁੰਦੀ ਕਿ ਅਸੀਂ ਕਰੋੜਾਂ ਉਸ ਦੁਕਾਨ ਦੇ ਵਿੱਚ ਪਾਈਏ। ਉਹਨੇ ਸਾਰਾ ਪੈਸਾ ਆਪਦੀ ਆੜ੍ਹਤ ਦੇ ਵਿੱਚ ਲਿਆ। ਸਾਡੇ ਨਾਲ ਨਾਲ ਵਾਲੀ ਦੁਕਾਨ ਸੀ, ਸਾਨੂੰ ਕੀ ਪਤਾ ਦੁਕਾਨ 'ਚ ਆਪਦੀ 'ਚ ਬੈਠਾ ਕੀ ਕਰੀ ਜਾਂਦਾ ਹੈਗਾ। ਪੈਸਟੀਸਾਈਡ ਦਾ ਕਾਊਂਟਰ ਸਾਡੇ ਆਪਦੀ ਦੁਕਾਨ 'ਤੇ ਲੱਗਿਆ ਹੋਇਆ ਸੀਗਾ, ਤਾਂ ਸਾਨੂੰ ਨਹੀਂ ਪਤਾ ਉਹ ਕੀ ਕਰੀ ਜਾਂਦੇ।
ਹੂੰ। ਅੱਛਾ, ਕੋਈ ਇਹ ਗੱਲ ਵੀ ਹੋਈ ਵੀ ਦਸ ਗਿਆਰਾਂ ਕਰੋੜ ਮੰਨਦੇ ਸੀਗੇ ਵੀ ਇੰਨੇ ਕੇ ਬਣਦੇ ਆ, ਵੀ ਚਲੋ ਉਹ ਜ਼ਿਆਦਾ ਕਹਿ ਰਿਹਾ ਵੀ ਪੱਚੀ ਛੱਬੀ ਕਰੋੜ ਕਹਿ ਰਹੇ ਆ।
ਨਾ ਜੀ ਨਾ, ਨਹੀਂ ਜੀ ਨਹੀਂ, ਇਹ ਤਾਂ ਆਏ ਆ ਜੀ ਜਦੋਂ ਹਿਸਾਬ 'ਚ ਬੈਠੇ, ਅੱਜ ਮੇਰਾ ਭਰਾ ਆ ਗਿਆ, ਉਹਨਾਂ ਨੇ ਕਹਿ ਦੇਣਾ ਜੀ ਮਾਨਸਾ ਵਾਲੇ ਤਾਂ ਦਸ ਕਰੋੜ ਉਹੀ ਉਡਾ ਦਿੰਦੇ ਸੀ ਜੀ, ਮਾਨਸਾ ਵਾਲੇ ਦਸ ਕਰੋੜ ਦੇਣਾ ਮੰਨ ਗਏ।
ਹੂੰ।
ਕੱਲ੍ਹ ਨੂੰ ਮੇਰਾ ਨੰਦੋਈ ਆ ਗਿਆ, ਉਹ ਜੀ ਪੰਜ ਕਰੋੜ ਦੇਣਾ ਮੰਨ ਗਏ। ਆਪਦੇ ਆਪ ਹੀ ਉਡਾਈ ਜਾਂਦੇ ਸੀ। ਅਸੀਂ ਕਿਸੇ ਨੂੰ ਜਦੋਂ ਅਸੀਂ ਪੈਸਾ ਫੜਿਆ ਹੀ ਨਹੀਂਗਾ, ਅਸੀਂ ਕਿਉਂ ਦੇਵਾਂਗੇ? ਜਿਨ੍ਹਾਂ ਦੇ ਅਸੀਂ ਆਪਦੀ ਆੜਤ ਦੇ ਵਿੱਚ ਅਸੀਂ ਸਾਡਾ ਇੰਨੇ ਜ਼ਿਮੀਂਦਾਰਾਂ ਨਾਲ ਸਾਡਾ ਲੈਣ ਦੇਣ ਹੈ, ਤੁਸੀਂ ਸਾਰਿਆਂ ਦੇ ਬਿਆਨ ਲੈ ਲਓ ਵੀ ਸਾਡੀ ਉਹਨਾਂ ਨਾਲ ਕੋਈ ਡੀਲਿੰਗ ਗਲਤ ਹੈਗੀ ਹੈਗੀ।
ਸਾਡਾ ਵੀ ਜ਼ਿਮੀਂਦਾਰਾਂ ਨਾਲ ਲੈਣ ਦੇਣ ਹੈਗਾ। ਸਾਡੀ ਕਿਸੇ ਨਾਲ ਮੰਡੀ 'ਚ ਪੁੱਛ ਲਓ, ਕਿਸੇ ਨਾਲ ਸਾਡੀ ਡੀਲਿੰਗ ਗਲਤ ਹੋਵੇ।
ਇਹ ਤੁਹਾਨੂੰ ਕੀ ਲੱਗਦਾ ਵੀ ਇਹ ਸਾਰੇ ਇਲਜ਼ਾਮ ਕਿਉਂ ਲੱਗੇ? ਉਹ ਤਾਂ ਸਾਰੇ ਕਈ ਲੋਕ ਬੋਲ ਰਹੇ ਆ, ਅਸੀਂ ਵੀਹ ਪੱਚੀ ਦਿਨ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਕੇ ਗਏ ਸੀਗੇ ਥਾਣੇ ਦੇ ਅੱਗੇ, ਤਾਂ ਉਹ ਕਹਿ ਰਹੇ ਆ ਵੀ ਸ ਕੋਈ ਕਹਿ ਰਿਹਾ ਦੋ ਲੱਖ, ਕੋਈ ਚਾਰ ਲੱਖ, ਕੋਈ ਵੀਹ ਲੱਖ, ਕੋਈ ਤੀਹ ਲੱਖ, ਪੈਂਤੀ, ਇੱਦਾਂ ਜਿਹੜੀ ਰਕਮ ਕਾਫੀ ਵੱਡੀਆਂ ਵੀ ਬੋਲ ਰਹੇ ਆ। ਤੁਹਾਨੂੰ ਕੀ ਲੱਗਦਾ ਵੀ ਸਾਰਾ ਕਿਉਂ ਕਿਹਾ ਜਾ ਰਿਹਾ?
ਇਹ ਜੀ ਉਹਨਾਂ ਨੇ ਰਕਮ ਦਿੱਤੀ ਹੋਊਗੀ, ਪਰ ਜੱਸੇ ਨੂੰ ਦਿੱਤੀ ਹੈ, ਸਾਨੂੰ ਕੁਛ ਨਹੀਂ ਆਇਆ ਹੈਗਾ ਗਾ। ਸਾਡਾ ਆਪਦੇ ਜ਼ਿਮੀਂਦਾਰਾਂ ਨਾਲ ਲੈਣ ਦੇਣ ਹੈ, ਉਹਦਾ ਆਪਦੇ ਜ਼ਿਮੀਂਦਾਰਾਂ ਨਾਲ ਲੈਣ ਦੇਣ ਸੀ।
ਇਹ ਸਾਂਝੀ ਕੰਮ ਸੀਗਾ ਸਾਂਝਾ, ਇਸ ਕਰਕੇ ਰੌਲਾ ਪਿਆ ਜ਼ਿਆਦਾ।
ਸਾਰਾ ਕੰਮ ਨਹੀਂ ਸਾਂਝਾ ਸੀ ਜੀ ਸਾਡਾ, ਸਾਡੇ ਹੋਰ ਵੀ ਬਿਜ਼ਨਸ ਹੈਗੇ ਹੈਗੇ, ਅਸੀਂ ਉਹਨਾਂ 'ਚੋਂ ਵੀ ਸਾਨੂੰ ਇਨਕਮ ਆਉਂਦੀ ਹੈਗੀ।
ਹਾਂਜੀ, ਕਿਹੜਾ ਕੰਮ ਸਾਂਝਾ ਜਸਪਾਲ ਸਿੰਘ ਨਾਲ?
ਪੈਸਟੀਸਾਈਡ ਦਾ ਸੀ ਸਿਰਫ, ਉਹਦੇ ਵਿੱਚ ਇੰਨੀ ਇਨਵੈਸਟਮੈਂਟ ਨਹੀਂ ਹੁੰਦੀ ਕਿ ਕਰੋੜਾਂ ਰੁਪਏ ਪਾਏ ਜਾਣ ਉਹਦੇ ਵਿੱਚ।
ਹੂੰ ਹੁਣ ਜਦੋਂ ਮਾਮਲਾ ਦਰਜ ਹੋਇਆ, ਤੁਹਾਡੀ ਤੁਹਾਡੇ ਪਤੀ ਨਾਲ ਕੀ ਗੱਲਬਾਤ ਹੋਈ ਵੀਰਬਲ ਦਾਸ ਨਾਲ?
ਜਦੋਂ ਜ਼ਿਮੀਂਦਾਰਾਂ ਨੇ ਜੀ ਧਰਨਾ ਲਾ ਰੱਖਿਆ ਸੀ ਪੁਲਿਸ ਥਾਣੇ ਦੇ ਅੱਗੇ, ਮੈਂ ਰੋਜ਼ ਇਹਨਾਂ ਨੂੰ ਕਹਿੰਦੀ ਵੀ ਧਰਨਾ ਲਾ ਰੱਖਿਆ ਜੀ, ਕਹਿੰਦੇ ਨਾ ਮੈਂ ਕਲੋਨੀ ਬਾਬਤ ਪੈਸੇ ਲਏ, ਨਾ ਮੈਂ ਕੋਈ ਕਲੋਨੀ ਕੱਟੀ ਹੈ, ਮੇਰੇ ਤੇ ਕਾਹਦੀ ਐਫ ਆਈ ਆਰ ਹੋ ਜਾਊਗੀ। ਪਰ ਪੁਲਿਸ ਪ੍ਰਸ਼ਾਸਨ ਨੇ ਧਰਨੇ ਦੇ ਦਬਾਅ ਦੇ ਵਿੱਚ ਆ ਕੇ ਮੇਰੇ ਪਤੀ ਤੇ ਐਫ ਆਈ ਆਰ ਕੀਤੀ ਹੈ। ਨਾ ਪੁਲਿਸ ਪ੍ਰਸ਼ਾਸਨ ਨੇ ਸਾਡੇ ਤੋਂ ਕੋਈ ਇਨਕੁਆਇਰੀ ਕੀਤੀ ਹੈ ਕਿ ਤੁਸੀਂ ਪੈਸੇ ਲਏ ਹੈ, ਦਿੱਤੇ ਹੈ ਜਾਂ ਨਹੀਂ, ਨਾ ਹੀ ਉਹਨਾਂ ਜ਼ਿਮੀਂਦਾਰਾਂ ਦੇ ਕੋਲੇ ਕੋਈ ਲਿਖਤ ਪੜਤ, ਕੋਈ ਪਰਚੀ ਹੈ। ਅਸੀਂ ਆਪਦਾ, ਸਾਡਾ ਇੱਥੇ ਮੰਦਿਰ ਹੈਗਾ ਬਜਰੰਗਬਲੀ ਜੀ ਦਾ, ਉਹ ਸਭ ਤੋਂ ਪਵਿੱਤਰ ਮੰਨਿਆ ਜਾਂਦਾ। ਅਸੀਂ ਸਾਰਾ ਟੱਬਰ ਉੱਥੇ ਚੜ੍ਹਨ ਨੂੰ ਤਿਆਰ ਹੈ, ਸਹੁੰ ਖਾਣ ਨੂੰ ਤਿਆਰ ਆਂਗੇ। ਤੇ ਜੇ ਉਹਨਾਂ ਜ਼ਿਮੀਂਦਾਰਾਂ ਨੇ ਸੱਚ ਬੋਲਦੇ ਆ, ਉਹ ਚੜ੍ਹ ਜਾਣ ਆਪਦੇ ਗੁਰਦੁਆਰੇ ਜਾਂ ਮੰਦਿਰ ਜਿਸ ਨੂੰ ਵੀ ਉਹ ਮੰਨਦੇ ਹੈਗੇ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਸਾਡੀ ਤਾਂ ਇਹੀ ਮੰਗ ਹੈ ਕਿ ਸਾਰੇ ਪੁਲਿਸ ਡਿਪਾਰਟਮੈਂਟ ਨੂੰ, ਸਾਰੀ ਮੰਡੀ ਨੂੰ ਪਤਾ ਹੈ ਇਹ ਇੱਕ ਝੂਠੀ ਐਫ ਆਈ ਆਰ ਹੈ, ਇਸ ਐਫ ਆਈ ਆਰ ਨੂੰ ਕੈਂਸਲ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਬੰਦ ਦੋਸ਼ੀ ਹੈ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਜਦੋਂ ਹਿਸਾਬ ਦੇ ਵਿੱਚ ਬੈਠੇ ਇੱਕ ਸੁਨਿਆਰ ਹੈ ਮਨਜੀਤ, ਜਿਹੜਾ ਜੱਸੇ ਦੇ ਨਾਲ ਰਲਿਆ ਹੋਇਆ, ਉਹਨੇ ਮੇਰੇ ਪਤੀ ਨੂੰ ਇੰਨਾ ਮੈਂਟਲੀ ਟੌਰਚਰ ਕੀਤਾ ਕਿ ਸਾਡੀ ਸਾਈਕੋਲੋਜਿਸਟ ਤੋਂ ਮੈਡੀਸਨ ਚੱਲ ਰਹੀਆਂ ਜੀ।
ਐਡਵੋਕੇਟ ਭਾਰਤ ਭੂਸ਼ਣ ਸਾਡੇ ਨਾਲ ਨੇ, ਅਗਰਵਾਲ ਸਭਾ ਦੇ ਆਗੂ ਨੇ ਮੌੜ ਮੰਡੀ ਤੋਂ। ਕਿਵੇਂ ਦੇਖਦੇ ਹੋ ਜੀ ਇਹ ਮਾਮਲੇ ਨੂੰ, ਜਿਵੇਂ ਤੁਸੀਂ ਪ੍ਰੋਟੈਸਟ ਵੀ ਕਰ ਰਹੇ ਹੋ ਅੱਜ?
ਇਹ ਸਾਰਾ ਮਸਲਾ ਜਿਹੜਾ ਕਿਸਾਨ ਯੂਨੀਅਨ ਦੇ ਨਾਲ ਰਲਿਆ ਹੋਇਆ।
ਹੂੰ
ਪੁਲਿਸ ਪ੍ਰਸ਼ਾਸਨ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਹੈ, ਚਾਹੇ ਉਹਨਾਂ ਦੇ ਤਰੀਕੇ ਸਹੀ ਹੈ ਚਾਹੇ ਗਲਤ ਹੈ, ਬਿਨਾਂ ਕਿਸੇ ਸੋਚ ਸਮਝ ਤੋਂ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਦਬਾਅ ਹੇਠਾਂ ਕੰਮ ਕਰ ਰਿਹਾ।
ਹੂੰ
ਚਾਹੇ ਉਹ ਮਸਲਾ ਅੱਜ ਮੌੜ ਮੰਡੀ ਦਾ ਹੈ, ਚਾਹੇ ਪੰਜਾਬ ਦੇ ਕਿਸੇ ਹੋਰ ਵੀ ਜਗ੍ਹਾ ਦਾ ਹੈ, ਹਰ ਜਗ੍ਹਾ 'ਤੇ ਅਸੀਂ ਇਹ ਦੇਖਿਆ ਜਾਂਦਾ ਜਿੱਥੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ, ਉੱਥੇ ਦੂਸਰੇ ਜੇ ਪਾਸੇ ਹਿੰਦੂ ਕੈਟਾਗਰੀ ਹੈਗੀ ਹੈ ਸਾਡੀ, ਉਹਨੂੰ ਟਾਰਗੇਟ ਕੀਤਾ ਜਾਂਦਾ।
ਹੂੰ
ਇਹ ਸੇਮ ਚੀਜ਼ ਮੌੜ ਮੰਡੀ ਦੇ ਵਿੱਚ ਹੋਈ ਹੈ। ਬੀਰਬਲ ਦਾਸ ਦਾ ਜਿਹੜਾ ਇਹ ਮੁੱਦਾ ਬਣਾ ਕੇ ਉਹਦੇ ਉੱਤੇ ਐਫ ਆਈ ਆਰ ਕੀਤੀ ਗਈ ਹੈ ਵੀ ਉਹਨੇ ਕਿਸਾਨਾਂ ਨਾਲ ਠੱਗੀ ਮਾਰੀ ਹੈ, ਉਹਨਾਂ ਦੇ ਉੱਤੋਂ ਕਲੋਨੀ ਦੇ ਨਾਂ ਦੇ ਉੱਤੇ ਕੋਈ ਪੈਸੇ ਲਏ ਹੈ, ਇਹ ਸਰਾਸਰ ਗਲਤ ਹੈ।
ਹੂੰ
ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਇਹ ਸਾਰੀ ਚੀਜ਼ ਬਿਲਕੁਲ ਕਲੀਅਰ ਹੈ ਵੀ ਉਹਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ, ਨਾ ਕਿਸਾਨਾਂ ਨੇ ਉਹਨੂੰ ਪੈਸੇ ਦਿੱਤੇ ਹੈ। ਕਿਸਾਨ ਜਥੇਬੰਦੀਆਂ ਨੂੰ ਵੀ ਇਹ ਚੀਜ਼ ਸਾਰੀ ਕਲੀਅਰ ਹੈ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਲੋਕਾਂ ਨੇ ਇਲਜ਼ਾਮ ਲਾਇਆ ਵੀਰਬਲ ਦਾਸ 'ਤੇ, ਉਹਨਾਂ ਦਾ ਉਹਦੇ ਨਾਲ ਕੋਈ ਲਿੰਕ ਹੀ ਨਹੀਂ ਹੈ।
ਬੀਰਬਲ ਦਾਸ ਦਾ ਲਿੰਕ ਸਿਰਫ ਪੈਸਟੀਸਾਈਡ ਦੀ ਦੁਕਾਨ ਦੇ ਉੱਤੇ ਉਹਦੇ ਨਾਲ ਹੈਗਾ, ਦੂਸਰੀ ਧਿਰ ਨਾਲ। ਉਹਦਾ ਜ਼ਿਮੀਂਦਾਰਾਂ ਨਾਲ ਕੀ ਲੈਣ ਦੇਣ ਹੈ? ਬੀਰਬਲ ਦਾ ਉਸ ਨਾਲ ਕੀ ਮਸਲਾ ਹੈ? ਇੱਕ ਸੌਫਟ ਟਾਰਗੇਟ ਕਰਕੇ ਪਰਚਾ ਉਹਦੇ ਤੇ ਕਰਤਾ ਹੈਗਾ। ਪੁਲਿਸ ਪ੍ਰਸ਼ਾਸਨ ਜਿਹੜੀ ਮਿਲੀ ਭੁਗਤ ਹੈ ਕਿਸਾਨ ਯੂਨੀਅਨ ਨਾਲੋਂ, ਸਾਫ਼ ਜ਼ਾਹਰ ਇਸ ਗੱਲ ਤੋਂ ਹੁੰਦੀ ਹੈ। ਅੱਜ ਦੂਜਾ ਦੋਸ਼ੀ ਜਿਹੜੇ ਪੈਸਿਆਂ ਦਾ ਲੈਣ ਦੇਣ ਕੀਤਾ ਉਸ ਜ਼ਿਮੀਂਦਾਰਾਂ ਨਾਲ, ਉਹਦਾ ਜਸਪਾਲ ਸਿੰਘ, ਉਹ ਤਾਂ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ, ਨਾ ਉਹਨੇ ਕਿਸੇ ਅਦਾਲਤ 'ਚ ਜ਼ਮਾਨਤ ਲਾਈ ਹੈ।
ਜਸਪਾਲ ਸਿੰਘ। ਹੂੰ ਹੂੰ
ਕਿਸਾਨ ਯੂਨੀਅਨ ਨਾਲ ਉਹ ਰਲਿਆ ਹੋਇਆ ਹੈ, ਉਹਦੇ ਤੇ ਤਾਂ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਉਹਨੂੰ ਫੜ ਨਹੀਂ ਰਹੀ।
ਹੂੰ ਹੂੰ
ਦੂਜੇ ਪਾਸੇ ਬੀਰਬਲ ਦਾਸ ਦੇ ਪ- ਪਰਿਵਾਰ ਹੈ ਜਿਹੜਾ, ਇਹਨੂੰ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਇਹ ਹਿੰਦੂ ਕੈਟਾਗਰੀ ਹੈ, ਸੌਫਟ ਟਾਰਗੇਟ ਹੈ ਪੁਲਿਸ ਲਈ।
ਹੂੰ ਨਹੀਂ, ਇਦਾਂ ਤੁਹਾਨੂੰ ਲੱਗਦਾ ਪੰਜਾਬ 'ਚ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਨਹੀਂ ਹਿੰਦੂ ਧਰਮ ਵਾਲੀ ਜਾਂ?
ਬਿਲਕੁਲ ਹੈ ਜੀ, ਮੈਂ ਬਿਲਕੁਲ ਇਹ ਇੱਕ ਥਾਂ ਦੇ ਉੱਤੇ ਨਹੀਂ ਕਹਿ ਰਿਹਾ, ਇਹ ਕਲੀਅਰ ਕੱਟ ਜਿੱਦੇ ਦੀ ਇਹ ਸਰਕਾਰ ਬਣੀ ਹੈ ਉਹਦੇ ਦਾ ਇਹ ਚੀਜ਼ ਮੈਂ ਹਰ ਥਾਂ ਤੇ ਦੇਖ ਰਿਹਾ।
ਅੱਛਾ।
ਮੁੱਦਾ ਚਾਹੇ ਪਟਿਆਲੇ ਦਾ ਹੋਇਆ ਉਦੋਂ ਮੰਦਰ ਤੇ ਹਮਲਾ ਹੋਣ ਵੇਲੇ, ਠੀਕ ਹੈ ਜੀ ਗੱਲ, ਚਾਹੇ ਬਠਿੰਡੇ ਝਗੜਾ ਹੋਇਆ, ਚਾਹੇ ਉਹ ਚੰਡੀਗੜ੍ਹ ਹੋਇਆ, ਚਾਹੇ ਇਹਨਾਂ ਨੇ ਧਰਨੇ ਕਿਤੇ ਵੀ ਲਾਏ ਆ, ਉੱਥੇ ਸੌਫਟ ਟਾਰਗੇਟ ਸਾਡਾ ਹਿੰਦੂ ਬਣਾਇਆ ਗਿਆ। ਇਹ ਕਲੀਅਰ ਕੱਟ ਹੈ, ਪੁਲਿਸ ਪ੍ਰਸ਼ਾਸਨ ਨੂੰ ਬਿਲਕੁਲ ਕਲੀਅਰ ਹੈ ਇਹ ਚੀਜ਼ ਵੀ ਵੀਰਵਾਲ ਦਾਸ ਦਾ ਇਸ ਕੇਸ ਦੇ ਵਿੱਚ ਕੋਈ ਝਗੜਾ ਹੀ ਨਹੀਂ ਹੈ ਕਿਸਾਨਾਂ ਨਾਲ, ਲੇਕਿਨ ਇੱਕ ਉਹ ਸੌਫਟ ਟਾਰਗੇਟ ਕਰਕੇ ਉਹਨਾਂ ਨੂੰ ਟੌਰਚਰ ਕਰ ਰਹੀ ਹੈ ਮੈਂਟਲੀ, ਉਹਨਾਂ ਦੀ ਫੈਮਿਲੀ ਨੂੰ ਪਰੇਸ਼ਾਨ ਕਰ ਰਹੀ ਹੈ।
ਹੂੰ ਠੀਕ ਹੈ,
ਅਸੀਂ ਖੁੱਲ੍ਹੇ ਤੌਰ ਤੇ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਚੀਜ਼ ਨੂੰ ਮੁੱਦਾ ਨਾ ਬਣਾਇਆ ਜਾਵੇ। ਅਗਰ ਇਹ ਚੀਜ਼ਾਂ ਨਹੀਂ ਰੋਕੀਆਂ ਗਈਆਂ ਤਾਂ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਬੜੀ ਜਲਦੀ ਖਰਾਬ ਹੋਣਗੇ। ਚੁਰਾਸੀ ਦੇ ਹਾਲਾਤ ਤਾਂ ਅਸੀਂ ਦੇਖੇ ਹੈ, ਇਹ ਚੁਰਾਸੀ ਤੋਂ ਵੀ ਭੈੜੇ ਹਾਲਾਤ ਹੈ ਜਦੋਂ ਸਾਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ।
ਠੀਕ ਹੈ, ਧੰਨਵਾਦ।
ਧੰਨਵਾਦ।
ਅਸੀਂ ਮੌੜ ਮੰਡੀ ਪਹੁੰਚੇ ਸੀ, ਜਿੱਥੇ ਮਸਲਾ ਲੋਕਾਂ ਵੱਲੋਂ ਇਲਜ਼ਾਮ ਲਾਏ ਗਏ ਵੀਰਵਾਲ ਦਾਸ ਤੇ ਵੀ ਉਹਨਾਂ ਨਾਲ ਠੱਗੀ ਹੋਈ ਹੈ ਕਲੋਨੀ ਨਾਂ ਤੇ, ਜਸਪਾਲ ਸਿੰਘ ਤੇ ਵੀ ਇਲਜ਼ਾਮ ਲੱਗੇ। ਵੱਖ-ਵੱਖ ਪਿੰਡਾਂ ਦੇ ਲੋਕ ਥਾਣੇ ਅੱਗੇ ਬੈਠਦੇ ਆ। ਤਾਂ ਅੱਜ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਰੋਸ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਲਾਇਆ, ਮਾਰਚ ਵੀ ਇਹਨਾਂ ਨੇ ਕੱਢਣਾ ਹੈ। ਇਹਨਾਂ ਦੇ ਜੋ ਆਗੂ ਹੈ ਆੜ੍ਹਤੀ ਐਸੋਸੀਏਸ਼ਨ ਦੇ ਤੇ ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਕਹਿਣਾ ਹੈ ਵੀ ਇਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਲੋਕਾਂ ਦਾ ਜਿਹੜਾ ਵੀਰਬਲ ਦਾਸ ਨਾਲ ਜਾਂ ਕਿਸਾਨਾਂ ਦਾ ਕੋਈ ਸਿੱਧਾ ਸੰਬੰਧ ਨਹੀਂ ਸੀ, ਕੋਈ ਦੇਣ ਲੈਣ ਨਹੀਂ ਸੀ, ਜੋ ਦੇਣ ਲੈਣ ਸੀ ਉਹ ਜਸਪਾਲ ਸਿੰਘ ਨਾਲ ਸੀਗਾ। ਇਸ ਕਰਕੇ ਜਿਹੜਾ ਮਾਮਲਾ ਜਾਣਬੁੱਝ ਕੇ ਪੁਲਿਸ ਵੱਲੋਂ ਬਣਾਇਆ ਗਿਆ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਵੀਰਵਾਲ ਜਿਹੜਾ ਬਿਲਕੁਲ ਨਿਰਦੋਸ਼ ਆ। ਵੀਰਵਾਲ ਨੇ ਕੋਈ ਕਿਸੇ ਜ਼ਿਮੀਂਦਾਰ ਦਾ ਕੋਈ ਪੈਸਾ ਨਹੀਂ ਦੇਣਾ ਨਾ ਤੱਕ ਅੱਜ ਅੱਜ ਤੱਕ ਇਹਨੇ ਕੋਈ ਕਲੋਨੀ ਕੱਟੀ ਆ। ਜੇ ਕਲੋਨੀ ਕੱਟੀ ਵੀ ਹੁੰਦੀ ਤਾਂ ਕਿਸੇ ਨੇ ਹੋਰ ਵੀ ਪਲਾਟ ਲਿੱਤਾ ਹੁੰਦਾ ਉਹਨਾਂ ਤੋਂ ਬਿਨਾਂ, ਜਿਹੜੇ ਬੰਦਿਆਂ ਨੇ ਐਫੀਡੇਵਿਟ ਦਿੱਤਾ। ਕੋਈ ਮੌੜ ਮੰਡੀ ਦੇ ਬੰਦੇ ਨੇ ਪਲਾਟ ਲਿੱਤਾ ਹੁੰਦਾ, ਕੋਈ ਲ- ਕਿਸੇ ਗਰੀਬ ਆਦਮੀ ਨੇ ਲਿੱਤਾ, ਕਿਸੇ ਹੋਰ ਨੇ ਲਿੱਤਾ ਹੁੰਦਾ। ਕੋਈ ਕਲੋਨੀ ਨਹੀਂ ਕੱਟੀ, ਸਭ ਮੁੱਦਾ ਬਣਾਇਆ ਗਿਆ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਪਰਚਾ ਉਹ ਰੱਦ ਕੀਤ- ਹੋਣਾ ਚਾਹੀਦਾ, ਇਹ ਇਹਨੂੰ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ।